Mukerian ਤੇ ਹਾਜੀਪੁਰ ਦੇ ਵਿੱਚ ਮਠਿਆਈਆਂ ਬਣਾਉਣ ਵਾਲੀਆਂ ਦੁਕਾਨਾਂ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੀ ਟੀਮ ਦੇ ਵੱਲੋਂ ਚੈਕਿੰਗ ਕੀਤੀ ਗਈ। ਟੀਮ ਨੇ ਵੱਖ-ਵੱਖ ਦੁਕਾਨਾਂ ਦੀ ਜਾਂਚ ਕਰਕੇ ਮਠਿਆਈਆਂ ਦੀ ਕੁਆਲਿਟੀ ਦੀ ਜਾਂਚ ਕੀਤੀ ਅਤੇ ਦੁਕਾਨਦਾਰਾਂ ਨੂੰ ਸ਼ੁੱਧ ਮਠਿਆਈਆਂ ਹੀ ਗਾਹਕਾਂ ਨੂੰ ਵੇਚਣ ਦੇ ਨਿਰਦੇਸ਼ ਦਿੱਤੇ। ਇਸ ਮੌਕੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਨੇ ਦੱਸਿਆ ਕਿ ਤਿਉਹਾਰਾਂ ਦੇ ਸੀਜ਼ਨ ਆਉਣ ਕਰਕੇ ਹਲਵਾਈਆਂ ਵੱਲੋਂ ਵੱਡੀ ਪੱਧਰ ਤੇ ਮਠਿਆਈਆਂ ਬਣਾਈਆਂ ਜਾ ਰਹੀਆਂ ਹਨ ਅਤੇ ਕਈ ਮਿਲਾਵਟਖੋਰ ਜ਼ਿਆਦਾ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹਨ, ਪਰ ਸਿਹਤ ਵਿਭਾਗ ਵੱਲੋਂ ਇਹਨਾਂ ਉੱਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਕਿਸੇ ਵੀ ਗਲਤ ਕੰਮ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਮੌਕੇ ਉਹਨਾਂ ਸਾਰੇ ਹੀ ਜ਼ਿਲ੍ਹੇ ਦੇ ਢਾਬੇ ਤੇ ਹਲਵਾਈ, ਬੇਕਰੀ ਅਤੇ ਕੋਈ ਵੀ ਪਦਾਰਥ ਤਿਆਰ ਕਰਨ ਵਾਲਿਆਂ ਨੂੰ ਅਪੀਲ ਕੀਤੀ ਕਿ ਐਪਰਨ, ਟੋਪੀ ਤੇ ਦਸਤਾਨੇ ਤੇ ਮਾਸਕ ਪਾ ਕੇ ਹੀ ਇਹ ਕੰਮ ਕੀਤਾ ਜਾਵੇ। ਉਹਨਾਂ ਹਲਵਾਈਆਂ ਨੂੰ ਵੀ ਹਦਾਇਤ ਦਿੱਤੀ ਹੈ ਕਿ ਸਰਕਾਰ ਵੱਲੋਂ ਮਨਜ਼ੂਰ ਕੀਤੇ ਰੰਗ ਜਿੰਨੀ ਮਾਤਰਾ ਵਿੱਚ ਤੈਅ ਕੀਤੇ ਹਨ, ਉਨੀ ਹੀ ਮਾਤਰਾ ਵਿੱਚ ਪਾਏ ਜਾਣ। ਉਹਨਾਂ ਕਿਹਾ ਕਿ ਜੇਕਰ ਕੋਈ ਫੂਡ ਸੇਫਟੀ ਐਕਟ ਦੀ ਉਲੰਘਣਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਉਹ ਮਠਿਆਈਆਂ ਖਰੀਦਣ ਵੇਲੇ ਦੇਖ ਪਰਖ ਕੇ ਹੀ ਧਿਆਨ ਨਾਲ ਖਰੀਦਦਾਰੀ ਕਰਨ। ਉਹਨਾਂ ਦੱਸਿਆ ਕਿ ਜ਼ਿਲ੍ਹੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਵਧੀਆ ਤੇ ਮਿਆਰੀ ਖਾਣਾ ਮੁਹੱਈਆ ਕਰਾਇਆ ਜਾ ਸਕੇ। ਜੇਕਰ ਕਿਸੇ ਨੂੰ ਘਟੀਆ ਖਾਦ ਪਦਾਰਥ ਵੇਚਦਾ ਜਾਂ ਬਣਾਉਂਦਾ ਮਿਲਦਾ ਹੈ ਤਾਂ ਉਸ ਦੀ ਸਿਹਤ ਵਿਭਾਗ ਦੀ ਟੀਮ ਨੂੰ ਇਤਲਾਹ ਦਿੱਤੀ ਜਾਵੇ ਤਾਂ ਜੋ ਉਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ।
ਅੱਜ Mukerian ਦਾ ਵੀ ਟੂਰ ਲਾਇਆ, ਜਿੱਥੇ ਜਿਹੜੀ ਇੱਥੇ ਇੱਕ ਵੱਡੀ ਜਿਹੀ ਮੈਨੂਫੈਕਚਰਿੰਗ ਸਾਈਟ ਹੈਗੀ ਆ, ਰਸਗੁੱਲੇ, ਗੁਲਾਬ ਜਾਮੁਨ ਔਰ ਜਿੰਨੀਆਂ ਵੀ ਬਾਕੀ ਤਰ੍ਹਾਂ ਦੀ ਮਿਠਾਈਆਂ ਬਣਦੀਆਂ ਇੱਥੇ, ਪੇਠਾ ਵਗੈਰਾ ਵੀ ਬਣਦਾ ਆ, ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆ। ਇਹਨਾਂ ਦੇ ਇੱਥੇ ਥੋੜ੍ਹੀਆਂ ਬਹੁਤੀਆਂ ਸਾਨੂੰ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ। ਇਹਨਾਂ ਨੂੰ ਪਹਿਲੇ ਵੀ ਅਸੀਂ ਦਿੱਤਾ ਸੀ ਸੁਧਾਰ ਕਰਨ ਲਈ। ਉਹ ਕਮੀਆਂ ਪੇਸ਼ੀਆਂ ਇਹ ਕਰ ਸਕਦੇ ਆ ਸੁਧਾਰ, ਕੋਈ ਉਹ 'ਚ ਵੱਡੀ ਗੱਲ ਨਹੀਂ ਹੈ। ਔਰ ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ ਕਿ ਇਹ ਕਮੀਆਂ ਪੇਸ਼ੀਆਂ ਜਲਦੀ ਤੋਂ ਜਲਦੀ ਵਿਦਇਨ 10 ਡੇਜ਼ ਇਹ ਪੂਰੀਆਂ ਕਰਨ, ਐਟਲੀਸਟ 1 ਵੀਕ 'ਚ, ਕਿਉਂਕਿ ਇਹ ਤਿਉਹਾਰੀ ਸੀਜ਼ਨ 'ਚ ਅਸੀਂ ਨਹੀਂ ਚਾਹੁੰਦੇ ਕਿ ਜੋ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਿਲਵਾੜ ਹੋਵੇ। ਸੋ ਇਹਨਾਂ ਨੂੰ ਖਾਸ ਚੇਤਾਵਨੀ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਆ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ। ਦੂਸਰੀ ਗੱਲ ਹੈਗੀ ਹੈ ਕਿ ਇਹਨਾਂ ਕੋਲ ਮਾੜਾ ਜਿਹਾ ਸਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ, ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤੇ ਆ। ਮੈਡੀਕਲ ਇਹਨਾਂ 'ਚ ਥੋੜ੍ਹੀ ਕਮੀ ਪੇਸ਼ੀ ਆਈ ਹੈ, ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ। ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਇਹ ਕੰਪਲਾਈ ਕਰਦੇ ਆ। ਇਹ ਸਾਰਿਆਂ ਨੂੰ ਇੰਸਟਰਕਸ਼ਨ ਹੈਗੀ ਆ ਜਾਂ ਚੇਤਾਵਨੀ ਹੈਗੀ ਹੈ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਿਠਾਈ ਦਾ ਜਾਂ ਖਾਣ ਪੀਣ ਦਾ ਸਮਾਨ ਕਰਦੇ ਆ, ਬਣਾਉਂਦੇ ਆ, ਉਹ ਇੱਦਾਂ ਦੀਆਂ ਗਲਤੀਆਂ ਨਾ ਕਰਨ ਔਰ ਇਹਦੇ 'ਚ ਇੰਪਰੂਵਮੈਂਟ ਲਿਆਉਣ। ਜਾਲੀ ਵਾਲਾ ਦਰਵਾਜ਼ਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ। ਜਿਹੜੇ ਪੱਖੇ ਪੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ, ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ, ਉਹ ਪਸੀਨਾ ਵਿੱਚ ਖਾਣ ਵਾਲੀ ਚੀਜ਼ 'ਚ ਨਾ ਪਵੇ, ਠੀਕ ਹੈ। ਉਹਨਾਂ ਨੂੰ ਟੋਪੀਆਂ ਪਾਉਣੀਆਂ ਚਾਹੀਦੀਆਂ, ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਉਣੇ ਚਾਹੀਦੇ। ਕੋਈ ਵੀ ਮੁਲਾਜ਼ਮ ਜਿਹੜਾ ਫੂਡ ਦਾ ਕੰਮ ਕਰਦਾ, ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਪਰਸਨਲ ਹਾਈਜੀਨ ਅੱਛੀ ਹੋਣੀ ਚਾਹੀਦੀ ਹੈ। ਔਰ ਈਵਨ ਜਿੱਥੇ ਬਣ ਰਹੀ ਹੈ, ਉੱਥੇ ਜ਼ਰੂਰ ਹਾਈਜੀਨ ਦਾ ਖਿਆਲ ਰੱਖਣਾ ਚਾਹੀਦਾ। ਫਰਸ਼ ਨਹੀਂ ਟੁੱਟਾ ਹੋਣਾ ਚਾਹੀਦਾ, ਕੰਧਾਂ ਜਿਹੜੀਆਂ ਪ੍ਰੋਪਰ ਪਲਸਤਰ ਹੋਣੀਆਂ ਚਾਹੀਦੀਆਂ ਜਾਂ ਟਾਈਲਾਂ ਲੱਗੀਆਂ ਹੋਣੀਆਂ ਚਾਹੀਦੀਆਂ। ਇਹ ਚੀਜ਼ਾਂ ਇਹਤਿਆਤ ਵਜੋਂ ਕਰਨਗੇ, ਫਿਰ ਹੀ ਅਸੀਂ ਲੋਕਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ। ਔਰ ਮੈਂ ਇਹਨਾਂ ਨੂੰ ਖਾਸ ਕਰ ਇਹ ਸਾਰੇ FBOs ਨੂੰ ਕਹਿਣਾ ਚਾਹੂੰਗਾ ਕਿ ਇਹਦੇ ਵੱਲ ਖਾਸ ਖਿਆਲ ਦਿੱਤਾ ਜਾਵੇ, ਪਰਸਨਲ ਹਾਈਜੀਨ ਔਰ ਜਿੰਨੀ ਵੀ ਜਗ੍ਹਾ ਹੈਗੀ ਹੈ, ਉੱਥੋਂ ਦੀ ਹਾਈਜੀਨ ਜ਼ਰੂਰ ਮੇਨਟੇਨ ਕੀਤੀ ਜਾਵੇ।
ਚੈਕਿੰਗ ਹੋਈ ਸੀ ਮੁਕੇਰੀਆਂ ਦੁਕਾਨ ਦੀ, ਉਹਦਾ ਕੀ ਹੁਣ ਡਿਫਰੈਂਟ ਹੈ ਕੋਈ ਉਹਨਾਂ ਦੇ ਕੋਈ ਹੈ ਅੱਜ ਉਹਨਾਂ ਨੇ ਕੀ?
ਅਸੀਂ ਪਿਛਲੀ ਵਾਰ ਇੱਕ ਚੈਕਿੰਗ ਕੀਤੀ ਸੀ, ਉਹਦੇ 'ਚ ਹੁਣ ਇਹਨਾਂ ਨੇ ਅਸੀਂ ਦੇਖਿਆ ਕਿ ਉਹਨਾਂ ਨੇ ਟਾਇਲਟ ਦਾ, ਅਸੀਂ ਕਿਹਾ ਸੀ ਉਹਨਾਂ ਨੂੰ ਕਿ ਦਰਵਾਜ਼ਾ ਅੰਦਰ ਨਹੀਂ ਹੋਣਾ ਚਾਹੀਦਾ, ਟਾਇਲਟ ਦਾ ਵੀ ਦਰਵਾਜ਼ਾ ਉਹਨਾਂ ਨੇ ਬਾਹਰ ਕਢਾਤਾ ਆ। ਔਰ ਦੀਵਾਰਾਂ ਜਿਹੜੀਆਂ ਉਹ ਵਾਈਟ ਵਾਸ਼ ਪ੍ਰੋਪਰ ਹੋਣੀ ਚਾਹੀਦੀ ਹੈ, ਉਹ ਵੀ ਉਹਨਾਂ ਨੇ ਵਾਈਟ ਵਾਸ਼ ਵਗੈਰਾ ਕਰਾਤੀ ਹੈ। ਖਾਸ ਕਰ ਮੈਂ ਇਹ ਵੀ ਦੇਖਿਆ ਕਿ ਉੱਥੇ ਜਾ ਕੇ ਉਹਨਾਂ ਨੇ ਟੋਪੀਆਂ ਜ਼ਰੂਰ ਪਾ ਲਈਆਂ ਹੋਈਆਂ ਆ, ਪਰ ਫਿਰ ਵੀ ਮੈਂ ਕਹਿਣਾ ਚਾਹੂੰਗਾ, ਟੋਪੀਆਂ ਤੋਂ ਇਲਾਵਾ ਵੀ ਉਹ ਜਿਹੜੇ ਵਰਕਰ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਕਿ ਹਾਂ ਵੀ ਆਪਣੇ ਨਹੁੰ ਕੱਟ ਕੇ ਰੱਖਣ, ਪਖਾਨੇ ਤੋਂ ਬਾਅਦ ਜਾਂ ਕਿਸੇ ਵੀ ਚੀਜ਼ ਨੂੰ ਹੱਥ ਲਾਉਣ ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ। ਇਹ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ ਖਾਂਸੀ ਬਲਗਮ ਦੀ, ਜ਼ੁਕਾਮ ਦੀ, ਉਸ ਬੰਦੇ ਨੂੰ ਛੁੱਟੀ ਲੈ ਕੇ ਓਨੇ ਦਿਨ ਨਹੀਂ ਆਉਣਾ ਚਾਹੀਦਾ। ਆਪਣੇ ਲਾਲਚ ਲਈ ਅਗਰ ਤੁਸੀਂ ਆਓਗੇ ਤੇ ਇਹ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ ਅਗਰ ਉਹ ਗਲਤ ਮਾਲ ਖਾਣਗੇ, ਗੰਦਾ ਮਾਲ ਖਾਣਗੇ, ਤਾਂ ਉਹਨਾਂ ਨੂੰ ਵੀ ਬਿਮਾਰੀਆਂ ਹੋ ਸਕਦੀਆਂ। ਸੋ ਮੇਰਾ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੂਗਾ ਕਿ ਆਪਣਾ ਪਰਸਨਲ ਹਾਈਜੀਨ ਅਗੇਨ ਮੇਨਟੇਨ ਰੱਖੋ।
ਤਿਉਹਾਰਾਂ ਦੇ ਦਿਨ ਅੱਗੇ ਆਉਂਦਾ, ਇਹਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਮ ਪਬਲਿਕ ਨੂੰ ਤੇ ਬਾਕੀ ਦੁਕਾਨਦਾਰਾਂ ਨੂੰ?
ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇਮਾਰੀ ਕਰ ਰਹੇ ਹਾਂ, ਹਰ ਜਗ੍ਹਾ ਤੇ ਜਾ ਰਹੇ ਹਾਂ, ਚਾਹੇ ਉਹ ਮਿਠਾਈ ਦੀ ਦੁਕਾਨ, ਚਾਹੇ ਬੇਕਰੀ ਦੇ ਆਈਟਮ ਜਾਂ ਪੇਠਾ ਵਗੈਰਾ ਬਣਦਾ ਹੋਵੇ। ਲੇਕਿਨ ਸਾਡਾ ਕਿੱਤਾ ਓਨਾ ਸਕਸੈਸਫੁਲ ਨਹੀਂ ਹੋ ਸਕਦਾ ਜਿੰਨਾ ਚਿਰ ਲੋਕ ਖੁਦ ਜਾਣਕਾਰ ਨਾ ਹੋਣਗੇ। ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੋਂ ਮਿਠਾਈ ਲੈਂਦੇ ਹੋਣ, ਖੁਦ ਆ ਕੇ ਦੇਖਣ ਕਿ ਹਾਂ ਵੀ ਉੱਥੇ ਮੱਖੀਆਂ ਤੇ ਨਹੀਂ ਬੈਠੀਆਂ, ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈਗਾ ਆ, ਟੇਸਟ ਠੀਕ ਹੈਗਾ ਆ। ਫਿਰ ਜਿੱਦਾਂ ਹੁਣ ਮੰਨ ਲਓ ਕਿ ਕੋਈ ਤੁਸੀਂ ਬੇਕਰੀ ਆਈਟਮਸ ਹੈ, ਉਹਦੇ ਉੱਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ, ਉਹਨੂੰ ਜ਼ਰੂਰ ਚੈੱਕ ਕਰਨ। ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ, ਚਾਹੇ ਕਰਿਆਨਾ ਸ਼ਾਪ ਵਾਲਾ ਵੀ ਹੋਵੇ, ਉਹਦੇ ਤੇ ਨਾਮ ਕੁਛ ਹੋਰ ਹੁੰਦਾ ਹੈ ਤੇ ਲੇਬਲ ਕੁਛ ਹੋਰ ਕਰ ਦਿੱਤੇ ਆ। ਉਹਨੂੰ ਜਾਗਰੂਕ ਜਿਹੜਾ ਜਨਤਾ ਹੈਗੀ ਆ, ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਹਾਂ, ਉਹ ਉਸੇ ਮੁੱਲ ਦੀ ਵੀ ਹੈਗੀ ਹੈ ਜਾਂ ਉਸ ਕੁਆਲਿਟੀ ਦੀ ਹੈਗੀ ਹੈ ਕਿ ਨਹੀਂ। ਸੋ ਸਾਡਾ ਜਿੰਨਾ ਕੰਮ ਹੈ, ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫਿਰ ਹੀ ਤੁਹਾਨੂੰ ਫਾਇਦਾ ਹੈਗਾ। ਸੋ ਜਨਤਾ ਨੂੰ ਮੈਂ ਇਹੀ ਜਾਗਰੂਕ ਕਰਨਾ ਚਾਹੂੰਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ, ਅਸੀਂ ਤੇ ਤੁਹਾਡੀ ਜ਼ਰੂਰ ਮਦਦ ਲਈ ਤਿਆਰ ਹੈਗੇ ਆ। ਤੁਸੀਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦਿਓ। ਧੰਨਵਾਦ।
ਤੁਹਾਡੇ।
ਸਰ, ਡਾਕਟਰ ਸਾਹਿਬ ਆਏ ਆ, ਡਾਕਟਰ ਸਾਹਿਬ ਦਾ welcome ਹੈ ਜੀ। ਡਾਕਟਰ ਸੋਢੀ ਸਾਹਿਬ ਆਏ ਆ, ਡਾਕਟਰ ਭਾਟੀਆ ਜੀ ਆਏ ਆ ਸਾਡੇ ਕੋਲ, ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ। ਸਰ, ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਇੱਦਾਂ ਹੀ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ ਤਿੰਨ ਚਾਰ ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ। ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਹੋ ਸਕੀਆਂ। ਵਾਈਟ ਵਾਸ਼ ਦਾ ਕੰਮ ਸੀ ਸਰ, ਮੈਂ ਵਾਈਟ ਵਾਸ਼ ਵੀ ਕੀਤੀ ਹੈ। ਟਾਇਲਟ ਅੰਦਰ ਸੀਗੀ ਫੈਕਟਰੀ ਦੇ, ਉਹ ਵੀ ਸਰ ਮੈਂ ਬਾਹਰ ਕਢਾਈ ਹੈ। ਇੱਕ ਵਾਸ਼ ਬੇਸਿਨ ਦਾ ਇੰਤਜ਼ਾਮ ਕੀਤਾ ਸਰ ਮੈਂ। ਬਾਕੀ ਬੰਦਿਆਂ ਦੇ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਹੈਗੇ। ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਡਾਕਟਰ ਸਾਹਿਬ ਨੇ ਦੱਸਿਆ ਕਿ ਐਪਰਨ ਵਗੈਰਾ ਬੰਦਿਆਂ ਨੇ ਨਹੀਂ ਪਾਏ ਹੋਏ ਤੇ ਗਲਵਸ ਨਹੀਂ ਪਾਏ ਹੋਏ, ਤੇ ਉਹਨਾਂ ਦਾ ਵੀ ਸਰ ਮੈਂ ਹੁਣ ਖਾਸ ਧਿਆਨ ਰੱਖਾਂਗਾ। ਬਾਕੀ ਹੋਰ ਵੀ ਡਾਕਟਰ ਸਾਹਿਬ ਨੇ ਬੋਲਿਆ ਕਿ ਫਰਸ਼ ਇੱਕ ਦੋ ਜਗ੍ਹਾ ਤੋਂ ਟੁੱਟੇ ਦਾ ਸਰ, ਉਹ ਵੀ ਮੈਂ ਉਹਦੇ ਮਾਰਬਲਾਈਜ਼ ਕਰਾਉਂਗਾ ਸਰ ਉਹਨੂੰ ਸਾਰੇ ਨੂੰ।
ਠੀਕ ਹੈ।